ਦੁੱਗਰੀ ਫੇਸ ਵਨ ਦੇ ਵਿੱਚ, ਜਿੱਥੇ ਤੀਆਂ ਦਾ ਮੇਲਾ ਲੱਗਿਆ ਹੋਇਆ ਹੈ।
ਸਭ ਸੱਭਿਆਚਾਰੀ ਦੇ ਵਿੱਚ ਸਾਨੂੰ ਇਹੀ ਹੁੰਦਾ ਕਿ ਅਸੀਂ ਆਪਾਂ ਇੱਥੇ Punjab ਦੇ ਵਿੱਚ ਹੈਗੇ ਹਾਂ ਤਾਂ ਅਸੀਂ ਪੰਜਾਬੀਆਂ ਵਾਂਗੂ ਹੀ ਰਹੀਏ।
ਸਭ ਨੂੰ ਹੁੰਦਾ ਕਿ ਮੈਂ ਪਾਰਲਰ ਤੋਂ ਤਿਆਰ ਹੋ ਕੇ ਆਵਾਂ, ਵਧੀਆ ਤੋਂ ਵਧੀਆ ਲੱਗਾ। ਸਭ ਕੁਝ ਜਨਰੇਸ਼ਨ ਨਾਲ ਚੇਂਜ ਹੋ ਰਿਹਾ ਹੈ।
ਪੰਜਾਬੀ ਕਲਚਰ ਨੂੰ ਫੋਲੋ ਕਰਦੇ ਹੋਏ ਸਾਡੇ ਨਾਲ ਜੁੜਨ, ਤਾਂ ਕਰਕੇ ਅਸੀਂ ਇਹ ਇੱਕ ਐਫਰਟ ਕੀਤਾ ਆਪਣੇ ਵੱਲੋਂ।
ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਮੌਜੂਦ ਹਨ ਦੁੱਗਰੀ ਫੇਸ ਵਨ ਦੇ ਵਿੱਚ, ਜਿੱਥੇ ਤੀਆਂ ਦਾ ਮੇਲਾ ਲੱਗਿਆ ਹੋਇਆ ਹੈ। ਜੀ ਹਾਂ, ਪੰਜਾਬੀ ਸੱਭਿਆਚਾਰ ਦੇ ਵਿੱਚ ਤੀਆਂ ਦਾ ਬੜਾ ਮਹੱਤਵ ਹੈ। ਸਾਉਣ ਦੇ ਮਹੀਨੇ ਦੇ ਵਿੱਚ ਕੁੜੀਆਂ ਦਾ ਦਿਨ ਹੁੰਦਾ ਹੈ, ਤੀਆਂ ਲੱਗਦੀਆਂ ਨੇ। ਉਹਨਾਂ ਦੇ ਵਿੱਚ ਅ, ਜਿੱਦਾਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕੁੜੀਆਂ ਇੱਥੇ ਤਿਆਰ ਹੋ ਕੇ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰ ਰਹੀਆਂ ਨੇ, ਬੋਲੀਆਂ ਪਾ ਰਹੀਆਂ ਨੇ, ਗਿੱਧਾ ਕਰ ਰਹੀਆਂ ਨੇ ਤੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਅੱਗੇ ਆ ਰਹੀਆਂ ਨੇ। ਇੱਥੇ ਤੇ ਜੱਜਸ ਵੀ ਮੌਜੂਦ ਨੇ, ਸਾਡੇ ਨਾਲ ਗੱਲ ਕਰਦੇ। ਨਮਸਕਾਰ ਮੈਮ, ਕੀ ਨਾਮ ਹੈ ਤੁਹਾਡਾ?
ਨਿਸ਼ਾ, ਨਿਸ਼ਾ ਵਰਮਾ।
ਅੱਜ ਤੁਹਾਨੂੰ ਜੱਜ ਬਣਾਇਆ ਗਿਆ ਹੈ, ਕੀ ਦੇਖ ਕੇ ਤੁਸੀਂ ਸਿਲੈਕਟ ਕਰ ਰਹੇ ਹੋ ਇਸ ਵਾਰੀ?
ਅ, ਇਹਨਾਂ ਦੀ ਪਰਫਾਰਮੈਂਸ ਦੇਖ ਕੇ, ਅ, ਕੌਣ ਜ਼ਿਆਦਾ ਅੱਛਾ ਕਰ ਰਿਹਾ, ਉਸ ਹਿਸਾਬ ਨਾਲ।
ਹਾਂਜੀ, ਕੀ ਲੱਗਦਾ ਤੁਹਾਨੂੰ ਇਸ ਵਾਰੀ?
ਹਾਂਜੀ।
ਤਾਂ ਸਾਰੇ ਹੀ ਮੈਨੂੰ ਬਹੁ- ਬੜੇ ਵਧੀਆ ਲੱਗੇ ਪਰਫਾਰਮੈਂਸ ਵੀ। ਅਹ ਕੀ ਲੱਗਦਾ, ਟਫ ਹੋਊਗੀ ਇਸ ਵਾਰੀ ਜੱਜ ਕਰਨਾ?
ਟਫ ਤਾਂ ਨਹੀਂ ਹੈ, ਸਾਰੇ ਅੱਛਾ ਕਰ ਰਹੇ ਨੇ। ਹਾਂ, ਟਫ ਨਹੀਂ ਹੈ।
ਕੀ ਕਹਿਣਾ ਚਾਹੋਗੇ ਸਾਰੇ ਦਰਸ਼ਕਾਂ ਨੂੰ, ਇੱਕ ਮੈਸੇਜ?
ਅ, ਬਹੁਤ ਅੱਛਾ ਲੱਗਿਆ, ਮਤਲਬ ਕਿ ਅੱਜ ਵੀ ਸਾਰੇ ਅ, ਜਿੱਦਾਂ ਕਿ ਮਤਲਬ ਅ, ਭੁੱਲੇ ਨਹੀਂ ਹੈ ਕਿ ਤੀਜ ਫੈਸਟੀਵਲ ਮਨਾਉਣਾ ਚਾਹੀਦਾ। ਮਤਲਬ ਅੱਛਾ ਲੱਗ ਰਿਹਾ, ਮਤਲਬ ਭੁੱਲਣਾ ਨਹੀਂ ਚਾਹੀਦਾ ਇਸ ਅ, ਉਹਨੂੰ ਕਿ ਹਰ ਵਾਰ ਕਰਨਾ ਚਾਹੀਦਾ, ਸਭ ਨੂੰ ਕਰਨਾ ਚਾਹੀਦਾ, ਮਨਾਉਣਾ ਚਾਹੀਦਾ ਹੈ ਤੀਜ ਫੈਸਟੀਵਲ।
ਬਹੁਤ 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 thank you so much. ਨਮਸਕਾਰ ਮੈਮ, ਕੀ ਨਾਮ ਹੈ ਤੁਹਾਡਾ?
ਮੈਂ Meena Kochhar, President of Creative Ladies Club the ex president.
ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਅੱਜ ਬਹੁਤ ਅੱਛਾ ਲੱਗਿਆ, ਜਦ ਕਿ ਅਸ- ਇਸ ਤਰ੍ਹਾਂ ਲੱਗਿਆ ਵੀ ਜਿਸ ਤਰ੍ਹਾਂ ਸਭ ਸੱਭਿਆਚਾਰ ਆਪਣਾ ਭੁੱਲਦੇ ਜਾ ਰਹੇ ਸੀ ਸਾਰੇ। ਆਪਣੀ ਨਵੀਂ ਜਨਰੇਸ਼ਨ ਨੂੰ ਬਹੁਤ ਅੱਛਾ ਮੈਨੂੰ ਲੱਗਾ ਵੀ ਉਹ ਅੱਗੇ ਵੱਧ ਰਿਹਾ, ਆਪਣੇ ਆਪ ਵੱਧ ਰਿਹਾ ਅਤੇ ਆਪਣਾ ਸੱਭਿਆਚਾਰ ਨੂੰ ਭੁੱਲੇ ਹੋਏ ਸੀ, ਉਹਨੂੰ ਅੱਗੇ ਲਿਆ ਰਹੇ ਨੇ ਅਤੇ ਸਭ ਕੁਛ ਬਹੁਤ ਅੱਛੀ ਤਰ੍ਹਾਂ ਕਰ ਰਹੇ ਨੇ।
ਹਾਂਜੀ,
ਬਹੁਤ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਬਹੁਤ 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 ਧੰਨਵਾਦ ਤੁਹਾਡਾ। ਇਸ ਮਹਿਫਿਲ ਦੀ ਸ਼ਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਮਸਕਾਰ ਆਂਟੀ ਜੀ, ਅ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਇਸ ਫੰਕਸ਼ਨ ਤੇ?
ਨਮਸਤੇ। ਸਾਡੇ ਤੀਜ ਦਾ ਫੰਕਸ਼ਨ ਕੁੜੀਆਂ ਦਾ ਤਿਉਹਾਰ ਹੁੰਦਾ ਹੈ, ਬੜਾ ਵਧੀਆ ਮਨਾਇਆ ਜਾ ਰਿਹਾ। ਇਹਦੇ ਵਿੱਚ ਪੁਸ਼ਪਿੰਦਰ, ਰੀਮਾ, ਸਿਲਵੀ, ਸਾਰੇ ਮੇਰੀ ਫਰੈਂਡਸ ਕੀ ਨਾਮ ਹੈ, ਸ਼ੀਨਾ, ਸਿਲ ਪਲਕ, ਸੋਨੀਆ, ਸਾਰੇ ਹੈਗੇ ਆ ਇਹਦੇ ਵਿੱਚ। ਸਾਰਿਆਂ ਨੇ ਬਹੁਤ ਬੜਾ ਪਾਰਟੀਸਪੇਟ ਕੀਤਾ, ਸਭ ਵਧੀਆ ਕੀਤਾ, ਸਾਨੂੰ ਸਭ ਨੂੰ ਬਹੁਤ ਅੱਛਾ ਲੱਗਿਆ।
ਇੱਕ ਅ, ਸਾਡਾ ਸਪੈਸ਼ਲ ਸਵਾਲ ਹੈ ਤੁਹਾਡੇ ਤੋਂ ਕਿ ਜਦੋਂ ਪਹਿਲਾਂ ਤੀਆਂ ਮਨਾਉਂਦੇ ਹੁੰਦੇ ਸੀ, ਪਿੰਡਾਂ 'ਚ ਮਨਾ ਮਨਾਏ ਜਾਂਦੇ ਸੀ, ਖੁੱਲੇ ਆਸਮਾਨ ਦੇ ਥੱਲੇ ਮਨਾਏ ਜਾਂਦੇ ਸੀ, ਹੁਣ ਹੋਟਲਾਂ ਦੇ ਵਿੱਚ ਅ, ਤੀਆਂ ਮਨਾਈ ਜਾ ਰਹੀ ਹੈ, ਤੇ ਕੀ ਅੰਤਰ ਹੁੰਦਾ ਉਸ ਟਾਈਮ ਦੇ ਵਿੱਚ ਤੇ ਇਸ ਟਾਈਮ ਦੇ ਵਿੱਚ, ਕੀ ਅੰਤਰ, ਕੀ ਫਰਕ ਦਿਖ ਰਿਹਾ?
ਪਹਿਲੇ ਹੁੰਦਾ ਸੀ ਘਰਾਂ 'ਚ ਬੈਠ ਕੇ ਸਾਰੇ ਆਪਸ ਵਿੱਚ ਕੁੜੀਆਂ ਪਰ ਪੜੋਸੀ ਸਾਰੇ ਲੋਕਾਂ ਨੂੰ ਬੁਲਾ ਕੇ ਆਪਸ ਵਿੱਚ ਹੱਸਦੀਆਂ, ਪੀਂਘਾਂ ਝੂਲੇ ਲੈਂਦੀਆਂ ਸੀ, ਡਾ ਮਹਿੰਦੀ ਲਵਾਉਂਦੀਆਂ ਸੀ, ਡਾਂਸ ਕਰਦੀਆਂ ਸੀ। ਅੱਜ ਕੱਲ੍ਹ ਸਭ ਨੂੰ ਹੁੰਦਾ ਕਿ ਡੀਜੇ 'ਤੇ ਡਾਂਸ ਕਰੀਏ, ਨੱਚੀਏ, ਨਵਾਂ ਤਰੀਕਾ, ਨਵਾਂ ਮਾਹੌਲ ਮੰਗਦੀਆਂ ਅਤੇ ਉਸ ਹਿਸਾਬ ਨਾਲ ਅਸੀਂ ਪ੍ਰੋਗਰਾਮ ਕੀਤਾ।
ਅੱਗੇ ਵੀ ਗੱਲ ਕਰਾਂਗੇ। ਹੋਰ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਮੈਮ?
ਜੀ, ਮੈਂ ਰੀਮਾ ਵੋਰਾ।
ਹਾਂਜੀ।
ਮੈਂ ਇਹ ਕਹਿਣਾ ਚਾਹਾਂਗੀ, ਤੀ ਤੀਆਂ ਦਾ ਤਿਉਹਾਰ ਪ- ਪਹਿਲਾਂ ਜਿੱਦਾਂ ਪਿੰਡਾਂ 'ਚ ਜਿਵੇਂ ਮਨਾਇਆ ਜਾਂਦਾ ਸੀ, ਮਹਿੰਦੀ ਦੇ ਸਟਾਲ ਲੱਗਣੇ ਘਰਾਂ 'ਚ, ਜਾਂ ਜਿੱਦਾਂ ਪਿੰਡਾਂ ਦੇ ਮਾਹੌਲ ਖੁੱਲ੍ਹੇ ਆ- ਆਸਮਾਨ 'ਚ ਮਨਾਇਆ ਜਾਂਦਾ ਸੀ, ਹੁਣ ਸਭ ਨੂੰ ਹੁੰਦਾ ਕਿ ਮੈਂ ਪਾਰਲਰ ਤੋਂ ਤਿਆਰ ਹੋ ਕੇ ਆਵਾਂ, ਵਧੀਆ ਤੋਂ ਵਧੀਆ ਲੱਗਾ। ਸਭ ਕੁਝ ਜਨਰੇਸ਼ਨ ਨਾਲ ਚੇਂਜ ਹੋ ਰਿਹਾ।
ਜਨਰੇਸ਼ਨ ਨਾਲ ਚੇਂਜ ਤਾਂ ਹੋ ਰਿਹਾ ਵਾ, ਬਟ ਸੱਭਿਆਚਾਰ ਤੁਹਾਨੂੰ ਕੀ ਲੱਗਦਾ ਵਾ, ਅੱਜ ਦੇ ਜਨਰੇਸ਼ਨ ਦੇ ਵਿੱਚ ਵੀ ਸੱਭਿਆਚਾਰ ਓਨਾ ਓਨਾ ਕੀ ਹੈ ਜਿੱਦਾਂ ਪਹਿਲਾਂ ਹੁੰਦਾ ਸੀ?
ਜੀ, ਫਰਕ ਤਾਂ ਹੈ, ਪਰ ਅਸੀਂ ਇਹ ਸੋਚਿਆ ਕਿ ਅਸੀਂ ਉੱਦਾਂ ਹੀ ਚਲਾਉਂਦੇ ਰਵਾਂਗੇ ਆਪਣੇ ਪੰਜਾਬੀ ਕਲਚਰ ਨੂੰ, ਜਿੱਦਾਂ ਪਹਿਲਾਂ ਚੱਲ ਰਿਹਾ ਸੀ, ਅਸੀਂ ਉੱਦਾਂ ਹੀ ਚਲਾਉਂਦੇ ਰਵਾਂਗੇ।
ਅੱਗੇ ਮੈਮ, ਤੁਸੀਂ ਕੀ ਕੁਝ ਕਹਿਣਾ ਚਾਹੋਗੇ?
ਮੈਂ ਪੁਸ਼ਪਿੰਦਰ ਕੌਰ। ਮੈਂ ਬਸ ਇਹੀ ਕਹਿਣਾ ਚਾਹ ਰਹੀ ਹਾਂ ਕਿ ਸਾਨੂੰ ਬਹੁਤ ਟਾਈਮ ਹੋ ਗਿਆ, ਇੱਕ ਪੂਰਾ ਇੱਕ ਮਹੀਨਾ ਹੋ ਗਿਆ, ਸਿਰਫ ਅਸੀਂ ਇਹ ਤਿਆਰੀਆਂ ਵਿੱਚ ਲੱਗੇ ਹੋਏ ਹਾਂ ਤੇ ਸਾਨੂੰ ਅੱਜ ਇਹੀ ਲੱਗ ਰਿਹਾ, ਦੇਖ ਕੇ ਇੰਨਾ ਅੱਛਾ ਲੱਗ ਰਿਹਾ, ਸਭ ਇੰਨੇ ਕੁ ਖੁਸ਼ ਹੈ ਨਾ, ਇੰਨੇ ਕੁ ਖੁਸ਼ ਹੈਗੇ ਹੈ। ਔਰ ਅਸੀਂ ਹਰ ਚੀਜ਼ ਉਹਨਾਂ ਨੂੰ ਕਰ ਰਹੇ ਹਾਂ ਵੀ ਕੁੜੀਆਂ ਹਰ ਪਾਸੇ ਅੱਗੇ ਅੱਗੇ ਚੱਲਣ, ਹਰ ਚੀਜ਼ ਅਸੀਂ ਕਰ ਰਹੇ ਹਾਂ ਹੁਣ।
ਹਾਂਜੀ, ਇੱਕ ਹੋਰ ਮੈਸੇਜ ਹਮ ਅ, ਅਸੀਂ ਚਾਹਾਂਗੇ ਤੁਹਾਡੇ ਤੋਂ ਮੈਮ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਚਾਹੁੰਦੀ ਹਾਂ ਪੰਜਾਬੀ ਸੱਭਿਆਚਾਰ ਹੈ, ਸਾਰਿਆਂ ਨੂੰ ਇੱਦਾਂ ਹੀ ਸਭ ਨੂੰ ਮਲ ਮਿਲ ਵੰਡ ਕੇ ਔਰ ਪੰਜਾਬੀਆਂ ਵਾਂਗੂ ਇੱਦਾਂ ਹੀ ਤਿਆਰ ਹੋ ਕੇ ਔਰ ਸੋਹਣੇ ਸੋਹਣੇ ਬਣ ਕੇ ਸਾਨੂੰ ਇੱਥੇ, ਅਸੀਂ ਇੱਧਰ Punjab ਦੇ ਵਿੱਚ ਹਾਂ ਔਰ ਸਾਨੂੰ ਪੰਜਾਬੀ ਹੀ ਸਾਨੂੰ ਮਾਂ ਮਾਂ ਬੋਲੀ ਸਾਨੂੰ ਰੱਖਣੀ ਚਾਹੀਦੀ ਹੈ। ਕੋਈ ਹੁੰਦਾ ਹੈ ਨਾ ਵੀ ਹੈ ਨਾ ਅਸੀਂ ਵੈਸਟਰਨ ਦੇ ਵਿੱਚ ਜਾਣਾ ਹੈ, ਪੰਜਾਬੀ ਸ ਸਭ ਸੱਭਿਆਚਾਰੀ ਦੇ ਵਿੱਚ ਸਾਨੂੰ ਇਹੀ ਹੁੰਦਾ ਕਿ ਅਸੀਂ ਆਪਾਂ ਇੱਥੇ Punjab ਦੇ ਵਿੱਚ ਹੈਗੇ ਹਾਂ ਤਾਂ ਅਸੀਂ ਪੰਜਾਬੀਆਂ ਵਾਂਗੂ ਹੀ ਰਹੀਏ।
ਬਿਲਕੁਲ, ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣਾ। ਅੱਗੇ ਵੀ ਗੱਲ ਕਰਾਂਗੇ ਮੈਮ, ਤੁਸੀਂ ਕੀ ਕੁਝ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ, ਅਸੀਂ ਇੱਕ ਛੋਟਾ ਜਿਹਾ ਐਫਰਟ ਕੀਤਾ ਹੈ ਆਪਣਾ ਤੀਜ ਦਾ ਤਿਉਹਾਰ ਮਨਾਉਣ ਦਾ। ਅਸੀਂ ਇੱਥੇ ਸਾਰੇ ਏਜ ਗਰੁੱਪਸ ਨੂੰ ਪ੍ਰੈਫਰੈਂਸ ਦਿੱਤੀ ਹੈ, ਛੋਟੇ ਤੋਂ ਲੈ ਕੇ ਵੱਡਿਆਂ ਤੱਕ। ਚਾਲੀ ਅਬਵ ਨੇ ਵੀ ਮਾਡਲਿੰਗ ਕੀਤੀ ਹੈ ਇੱਥੇ, ਤੇ ਅਸੀਂ ਤੰਬੋਲਾ ਦੀ ਗੇਮਸ ਖਿਲਾਈਆਂ ਨੇ। ਤੇ ਅਸੀਂ ਚਾਹੁੰਦੇ ਸੀ ਕਿ ਇੱਕ ਦਿਨ ਐਸਾ ਵੀ ਹੋ ਕਿ ਸਾਰੇ ਵੈਸਟਰਨ ਵੱਲ ਤੁਰ ਤੁਰ ਗਏ ਆਪਣੀ ਲੇਡੀਜ਼, ਕਿ ਇੱਕ ਦਿਨ ਸਾਰੇ ਆਪਣੇ ਪੰਜਾਬੀ ਕਲਚਰ ਨੂੰ ਫੋਲੋ ਕਰਦੇ ਹੋਏ, ਪੰਜਾਬੀ ਡਰੈਸਸ ਪਾ ਕੇ, ਪੰਜਾਬੀ ਕਲਚਰ ਨੂੰ ਫੋਲੋ ਕਰਦੇ ਹੋਏ ਸਾਡੇ ਨਾਲ ਜੁੜਨ। ਤਾਂ ਕਰਕੇ ਅਸੀਂ ਇਹ ਅਪ- ਇੱਕ ਐਫਰਟ ਬਣ ਕੀਤਾ ਆਪਣੇ ਵੱਲੋਂ। ਮੇਰੀ ਸਾਰੀ ਫਰੈਂਡਸ ਨੇ ਬਹੁਤ ਹੈਲਪ ਕਰਵਾਈ ਹੈ ਤੇ ਅਸੀਂ ਇਹ ਅ, ਇੱਕ ਸਕਸੈਸ ਹਾਸਿਲ ਕੀਤਾ ਹੈ ਇਸ ਵਿੱਚ। ਅਸੀਂ ਅਪਕਮਿੰਗ ਇਵੈਂਟਸ ਵੀ ਕਰਾਂਗੇ, ਕੱਲ੍ਹ ਨੂੰ ਅਸੀਂ ਕਰਵਾ ਦਾ ਇਵੈਂਟ ਵੀ ਕਰਾਂਗੇ।
ਗੇਮਾਂ ਦੀ ਗੱਲ ਗੱਲ ਕਰੀਏ ਤਾਂ ਤੰਬੋਲਾ ਹੀ ਕਿਉਂ ਖੇਡਿਆ ਤੁਸੀਂ ਅੱਜ?
ਕਿਉਂਕਿ ਲੇਡੀਜ਼ ਦੀ ਫਸਟ ਪ੍ਰੈਫਰੈਂਸ ਹੀ ਤੰਬੋਲਾ ਹੁੰਦੀ ਹੈ। ਅੱਜ ਕੱਲ੍ਹ ਦੀ ਲੇਡੀਜ਼ ਨੂੰ ਹੁੰਦਾ ਹੈ, ਯਾਰ ਤੰਬੋਲਾ ਖਿਲਾਓ। ਅੱਜ ਕੱਲ੍ਹ ਤਾਂ ਆਨਲਾਈਨ ਵੀ ਆ ਗਈਆਂ ਨੇ, ਲੋਕੀ ਬਹੁਤ ਜ਼ਿਆਦਾ ਖੇਲਦੇ ਨੇ ਤੰਬੋਲਾ ਮਤਲਬ।
ਐਕਸਾਈਟਿਡ ਹੁੰਦੇ ਨੇ ਨਾ ਇਹ ਗੇਮ ਨੂੰ ਲੈ ਕੇ।
ਹਾਂ, ਬਟ ਅਸੀਂ ਇੱਥੇ ਸੋਲੋ ਡਾਂਸ ਵੀ ਕਰਾਏ ਨੇ, ਡੂਐਟ ਵੀ ਕਰਵਾਏ ਨੇ ਤੇ ਆਪਾਂ ਇੱਥੇ ਬੱਚਿਆਂ ਦੀ ਪਰਫਾਰਮੈਂਸ ਵੀ ਕਰਾਵਾਂਗੇ। ਅਸੀਂ ਹਰ ਇੱਕ ਨੂੰ ਪ੍ਰੈਫਰੈਂਸ ਦਿੱਤੀ ਹੈ ਤੇ ਅਸੀਂ ਹਰ ਏਜ ਗਰੁੱਪ ਨੂੰ ਆਪਣੇ ਨਾਲ ਲੈ ਕੇ ਜੁੜੇ ਹਾਂ। ਇਹ ਨਹੀਂ ਕਿ ਆਪਾਂ ਥਰਟੀ ਟੂ ਫੋਰਟੀ ਨੂੰ ਬਿਲੋਂਗ ਕਰਦੇ ਆ ਤੇ ਆਪਾਂ ਉਹਨਾਂ ਨਾਲ ਹੀ ਤੁਰਨਾ ਹੈ। ਆਪਾਂ ਵੱਡੀ ਲੇਡੀਜ਼ ਨੂੰ ਵੀ ਪੂਰੀ ਇੱਜ਼ਤ ਦਵਾਈ ਹੈ ਤੇ ਆਪਾਂ ਛੋਟੀ ਲੇਡੀਜ਼ ਨੂੰ ਵੀ ਪੂਰੀ ਇੱਜ਼ਤ ਦਵਾਈ ਹੈ। ਸਭ ਸਭ ਸਾਡੇ ਨਾਲ ਜੁੜੇ ਨੇ। ਅਸੀਂ ਇਸ ਵਾਰੀ ਸੱਠ ਮੈਂਬਰਸ ਕਰ ਚ- ਕਰ ਲਏ ਆਪਣੇ। ਅਸੀਂ ਪ੍ਰੇ ਕਰਾਂਗੇ ਕਿ ਨੈਕਸਟ ਟਾਈਮ ਕਰਵਾ ਦੇ ਇਵੈਂਟ ਵਿੱਚ ਅਸੀਂ ਸੌ ਤੱਕ ਜਾਈਏ।
ਸੌ ਤੱਕ ਜਾਣਾ ਜੀ। ਬਹੁਤ ਬਹੁਤ ਧੰਨਵਾਦ।
ਸਾਡਾ ਟਾਰਗੇਟ ਹੈ ਜੀ।
ਤੁਹਾਡਾ ਟਾਰ- ਤੁਹਾਡਾ ਟਾਰਗੇਟ ਹੈ ਕਿ ਸੌ ਤੱਕ ਜਾਈਏ।
ਹਾਂਜੀ, ਔਰ ਸਭ ਨੂੰ ਖੁਸ਼ ਕਰੀਏ ਨਾਲੇ।
ਸਭ ਨੂੰ ਖੁਸ਼ ਵੀ ਕਰਨਾ।
ਹਾਂ ਹਾਂ, ਨਾਲ ਖੁਸ਼ ਵੀ ਕਰਨਾ।
ਪਿੱਛੇ ਵੀ ਬਾਈਟ ਲੈਣੀ ਹੈ। ਹਾਂਜੀ ਮੈਮ, ਤੁਸੀਂ ਕੀ ਕੁਝ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ ਕਿ ਹਾਂ ਵੀ ਤੀਆਂ ਦਾ ਤਿਉਹਾਰ ਜੋ ਕਿ ਪੁਰਾਣੇ ਸਮੇਂ ਦੇ ਵਿੱਚ ਹਾਂ ਵੀ ਪੇਕਿਆਂ ਦੇ ਵਿੱਚ ਸੰਧਾਰਾ ਭਰਾ ਲੈ ਕੇ ਆਉਂਦਾ ਹੁੰਦਾ ਸੀਗਾ, ਹਨਾ, ਤੇ ਭੈਣ ਨੂੰ ਬੜਾ ਚਾਅ ਚੜ੍ਹਦਾ ਹੁੰਦਾ ਸੀ। ਪੇਕਿਆਂ ਵੱਲ ਬਹੁਤ ਹੀ ਰਾਹ ਹੁੰਦਾ ਸੀ ਕਿ ਹਾਂ ਵੀ ਕਦੋਂ ਮੇਰਾ ਭਰਾ ਆਏਗਾ ਤੇ ਮੇਰਾ ਸੰਧਾਰਾ ਆਏਗਾ। ਹੈਂ ਉਸ ਨੂੰ ਅਕੋਰਡਿੰਗ ਹਾਂ ਵੀ ਐਵੇਂ ਕਿ ਹਾਂ ਹੁਣ ਆਪਾਂ ਕੋਸ਼ਿਸ਼ ਤਾਂ ਕਰ ਰਹੇ ਹਾਂ ਕਿ ਹਾਂ ਵੀ ਆਪਣੇ ਸੱਭਿਆਚਾਰ ਨੂੰ ਸਲਾਮਤ ਰੱਖੀਏ। ਕੋਸ਼ਿਸ਼ ਪੂਰੀ ਇਹੀ ਹੈ ਹਾਂ ਵੀ ਸੋਹਣੀਆਂ ਸੋਹਣੀਆਂ ਮੁਟਿਆਰਾਂ ਤਿਆਰ ਹੋ ਕੇ ਆਉਂਦੀਆਂ ਹਨ, ਗਿੱਧਾ ਪਾਈਏ, ਬੋਲੀਆਂ ਪਾਈਏ, ਆਪਣੇ ਸੱਭਿਆਚਾਰ ਨੂੰ ਆਪਾਂ ਇੱਦਾਂ ਹੀ ਬਣਾਈ ਰੱਖੀਏ। ਹਾਂਜੀ।
ਐਂਡਿੰਗ ਕਰੇ। ਇਹ ਸੀ ਸਾਡੀ ਅੱਜ ਦੀ ਰਿਪੋਰਟ। ਉਮੀਦ ਹੈ ਤੁਹਾਨੂੰ ਰਿਪੋਰਟ ਪਸੰਦ ਆਈ ਹੋਊਗੀ। ਮੈਂ ਨਿਧੀ ਝਾ, ਕੈਮਰਾਮੈਨ ਬੱਲੂ ਦੇ ਨਾਲ।